ਨਮਸਕਾਰ ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DEE। ਹਲਕਾ ਭੋਆ ਦੇ ਬਨੀ ਲੋਧੀ ਦੀ, ਜਿੱਥੇ ਪੁਰਵ ਵਿਧਾਇਕ ਜੋਗਿੰਦਰ ਪਾਲ ਦੇ ਦਫ਼ਤਰ 'ਚ ਅੱਜ ਦਾ ਚੈੱਕਅਪ ਕੈਂਪ ਲਗਾਇਆ ਗਿਆ, ਜਿੱਥੇ ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ, ਕਾਫੀ ਲੋਕੀ ਆ ਗਏ ਜੀ ਇੱਥੇ ਆਪਣੀ ਅੱਖਾਂ ਚੈੱਕ ਕਰਵਾਇਆ ਕਰਦੇ ਆ। 200 250 ਪੇਸ਼ੈਂਟ ਜਿੱਥੇ ਚੈੱਕ ਵੀ ਕੀਤਾ ਗਿਆ, ਜੇ ਲੋਕਾਂ ਨੇ ਕਾਫੀ ਫਾਇਦਾ ਲਿਆ ਕਿ ਆਪਣੀ ਅੱਖਾਂ ਚੈੱਕਅਪ ਕਰਵਾਈਆਂ। ਪਰ ਉਹਨਾਂ ਡਾਕਟਰਾਂ ਵੱਲੋਂ ਵੀ ਕਿਹਾ ਗਿਆ ਕਿ ਜਿਨ੍ਹਾਂ ਦੀ ਅੱਖਾਂ ਦੇ ਮੋਤੀਆ ਜਾਂ ਕੋਈ ਵੀ ਆਪਰੇਸ਼ਨ ਹੋਣਾ, ਸਾਡੇ ਹਸਪਤਾਲ ਆ ਕੇ ਸਾਨੂੰ ਉਹਨਾਂ ਦਾ ਆਪਰੇਸ਼ਨ ਬਿਲਕੁਲ ਫ੍ਰੀ ਆਫ ਕੋਸਟ ਕੀਤਾ ਜਾਏਗਾ। ਗਰੀਬਾਂ ਦੇ ਮਸੀਹਾ ਉਹ, ਜਿਨ੍ਹਾਂ ਦਾ ਇੱਕੋ ਨਾਅਰਾ ਹੈਗਾ, ਮੇਰਾ ਹਲਕਾ ਮੇਰਾ ਪਰਿਵਾਰ। ਅੱਜ ਉਹਨਾਂ ਦੇ ਪਾਸੋਂ ਇਹ ਕਿ ਆਪਣੇ ਦਫ਼ਤਰ ਦੇ ਵਿੱਚ ਜਿਹੜਾ ਕਿ ਅੱਖਾਂ ਚੈੱਕਅਪ ਕੈਂਪ ਲਗਾਇਆ ਗਿਆ ਸੀ, ਕਿੱਥੇ ਕਾਫੀ ਲੋਕਾਂ ਨੇ ਜਿਹੜਾ ਕਿ ਆਪਣੀ ਅੱਖਾਂ ਵੀ ਚੈੱਕ ਕਰਵਾਈਆਂ ਗਈਆਂ। ਪੁਰਵ ਵਿਧਾਇਕ ਜੋਗਿੰਦਰ ਪਾਲ ਜੀ ਨਾਲ ਵੀ ਗੱਲਬਾਤ ਕਰਦੇ ਹਾਂ, ਕੀ ਕਹਿਣਾ ਉਹਨਾਂ ਦਾ। ਮੈਂ ਸ਼ਮੀ ਸਨੋਤਰਾ ਆਪਣੇ ਸਹਿਯੋਗੀ ਪੁਸ਼ਪਲਤਾ ਕੇ ਸਾਥ, HULCHAL PUNJAB DEE, Pathankot.
ਦੇਖੋ ਜੀ, ਡਾਕਟਰ ਪ੍ਰੀਤੀ ਜੀ ਅੱਖਾਂ ਦੀ ਸਪੈਸ਼ਲਿਸਟ, ਸੁਪਰ ਸਪੈਸ਼ਲਿਸਟ ਕੁੜੀ। ਵੈਸੇ ਵੀ ਸੁਜਾਨਪੁਰ ਤੋਂ ਮੇਰੇ ਬਿਲਕੁਲ ਗੁਆਂਢ ਹੈ, ਤਰਸੇਮ ਜੀ ਦੀ ਲੜਕੀ ਹੈ। ਔਰ ਇਹਨਾਂ ਨੇ ਹਸਪੀਟਲ ਜਿਹੜਾ ਹੈ, ਇਹ ਬਿਲਕੁਲ ਮਲਕਪੁਰ ਤੋਂ ਥੋੜ੍ਹਾ ਅਗਾਂਹ ਜਾਈਏ, ਕੋਰਟ ਦੇ ਅਗਲੇ ਪਾਸੇ ਜਾ ਕੇ ਨਾ ਹਸਪੀਟਲ ਖੋਲ੍ਹਿਆ। ਔਰ ਮੇਰੇ ਕੋਲ ਅੱਜ ਇਹਨਾਂ ਕੈਂਪ ਲਗਾਇਆ। ਮੇਰਾ ਤਾਂ ਮੋਟਿਵ ਇਹ ਹੈ ਵੀ ਚਲੋ ਗਰੀਬ ਲੋਕਾਂ ਦੇ ਕੰਮ ਹੋਣੇ ਚਾਹੀਦੇ ਆ। ਕਿਸੇ ਨੇ ਅੱਖਾਂ ਚੈੱਕ ਕਰਵਾਉਣੀ ਹੈ, ਉਹ ਇੱਥੇ ਫ੍ਰੀ ਆਫ ਕਾਸਟ ਦਵਾਈ ਵੀ ਦੇ ਰਹੇ ਆ ਅੱਖਾਂ 'ਚ ਪਾਉਣ ਵਾਸਤੇ। ਔਰ ਅੱਛੀ, ਮਤਲਬ ਕਾਫੀ ਜਗ੍ਹਾ ਦੇ ਉੱਤੇ ਕੁੜੀ ਕੰਮ ਕਰਕੇ ਆਈ ਹੈ, ਉਹ ਸਾਰੀਆਂ ਡਿਗਰੀਆਂ ਕੋਲ ਹੈ ਇਹਦੇ। ਅਤੇ ਮੈਂ ਤਾਂ ਇਹ ਗੱਲ ਕਹਿਣਾ ਚਾਹੁੰਦਾ ਵੀ ਲੜਕੀਆਂ ਨੂੰ ਅੱਛੀ ਤਾਲੀਮ ਦਿੱਤੀ ਜਾਏ ਅਤੇ ਉਹ ਵਧੀਆ ਤਰੀਕੇ ਦੇ ਨਾਲ ਆਪਣਾ ਸਿਸਟਮ ਚਲਾ ਸਕਦੀਆਂ। ਜਿਸ ਤਰ੍ਹਾਂ ਇਹ ਲੜਕੀ ਪ੍ਰੀਤੀ ਜੀ ਹਸਪੀਟਲ ਖੋਲ੍ਹਿਆ, ਡਾਕਟਰ ਬਣਨਾ ਕੋਈ ਛੋਟੀ ਗੱਲ ਨਹੀਂ। MBBS ਕਰਨੀ, MBBS ਤੋਂ ਬਾਅਦ ਫਿਰ MD ਕਰਨੀ, ਫਿਰ ਸੁਪਰ ਸਪੈਸ਼ਲਿਸਟ ਬਣਨਾ ਕਿਸੇ ਚੀਜ਼ ਦਾ। ਵੈਸੇ ਮੈਂ ਦੇਖਿਆ ਕੁੜੀਆਂ ਜਿਹੜੀਆਂ ਨੇ ਇਹ ਇਸ ਕੰਮ ਦੇ ਵਿੱਚ ਜ਼ਿਆਦਾ ਹੁਸ਼ਿਆਰ ਨੇ। ਮੈਂ ਤਾਂ ਬਾਬੇ ਨਾਨਕ ਅੱਗੇ ਪ੍ਰਾਰਥਨਾ ਕਰਦਾ ਵੀ ਸਾਰੇ ਹੀ ਨੌਜਵਾਨ ਲੜਕੇ ਲੜਕੀਆਂ, ਬਾਬੇ ਨਾਨਕ ਦਾ ਮਿਹਰ ਭਰਿਆ ਹੱਥ ਰਹੇ, ਸਾਰੇ ਹੀ ਨੌਜਵਾਨ ਲੜਕੀਆਂ ਲੜਕੇ ਜਿਹੜੇ ਆ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰਨ, ਇਹ ਮੇਰੀ ਕਾਮਨਾ ਹੈ। ਸੰਦੇਸ਼ ਮੇਰਾ ਇਹ ਹੈ, ਵੈਸੇ ਤਾਂ ਕਾਫੀ ਦਿਨਾਂ ਤੋਂ ਅਸੀਂ ਫੇਸਬੁੱਕ ਦੇ ਉੱਤੇ, WhatsApp ਦੇ ਉੱਤੇ ਸਾਰੇ ਲੋਕਾਂ ਨੂੰ, ਆਪਣੇ ਜਿੰਨੇ ਵਰਕਰਾਂ ਉਹਨਾਂ ਨੂੰ ਲਾਹੇਵੰਦ ਕੀਤਾ ਵੀ ਤੁਸੀਂ ਆਪਣੇ ਆਪਣੇ ਪਿੰਡਾਂ ਦੇ ਵਿੱਚੋਂ ਗਰੀਬ ਲੋਕੀ ਜਿਹੜੇ ਆ, ਵੈਸੇ ਤਾਂ ਗਰੀਬ ਅਮੀਰੀ ਦੀ ਗੱਲ ਨਹੀਂ, ਅਮੀਰ ਵੀ ਚੈੱਕ ਕਰਾ ਸਕਦੇ ਆ, ਗਰੀਬ ਵੀ ਚੈੱਕ ਕਰਾ ਸਕਦੇ ਆ। ਗਰੀਬ ਦਾ ਹੁੰਦਾ ਵੀ ਗਰੀਬ ਵਿਚਾਰਾ ਸਹੀ ਜਗ੍ਹਾ 'ਤੇ ਪਹੁੰਚ ਨਹੀਂ ਸਕਦਾ, ਇਸ ਕਰਕੇ ਇੱਥੇ ਕੈਂਪ ਲਗਾਇਆ ਗਿਆ ਅਤੇ ਲੋਕੀ ਆਪਣੀ ਅੱਖਾਂ ਚੈੱਕ ਕਰਾਉਣ ਅਤੇ ਇਹਦਾ ਫਾਇਦਾ ਲੈਣ। ਫਿਰ ਮੇਰੇ ਵੱਲੋਂ ਅਤੇ ਮੇਰੇ ਪਰਿਵਾਰ ਵੱਲੋਂ ਸਾਰਿਆਂ ਨੂੰ ਅੱਜ ਦੇ ਦਿਨ ਦੀ ਵਧਾਈ ਹੈ ਵੀ ਕੁੜੀ ਨੇ ਕੈਂਪ ਲਗਾਇਆ ਅਤੇ ਕੁੜੀ ਨੂੰ ਵੀ ਮੇਰੇ ਵੱਲੋਂ ਲੱਖ ਲੱਖ ਵਧਾਈ ਹੈ। ਜੈ ਹਿੰਦ।
नमस्ते, मेरा नाम डॉक्टर प्रीति भगत है। यहाँ पे एक्स एमएलए मिस्टर जोगिंदर पाल जी ने कैंप लगवाया था। फ्री आई चेकअप कैंप है ये। यहाँ का रिस्पांस बहुत ही अच्छा मिला है। अभी तक हमने 300 से ज़्यादा पेशेंट देख लिए हैं। जो भी पेशेंट हैं, कैटरेक्ट के हैं, जिनको रेटिना की प्रॉब्लम है, कॉर्निया की प्रॉब्लम है, उन लोगों को हमने यहाँ पे आज फ्री दवाइयाँ बांटी हैं और हमने उनको ये भी बताया है कि हर साल जो अपना है एग्ज़ामिनेशन कराना है, आई एग्ज़ामिनेशन कराना है और जिन लोगों को आगे कंप्लीट एग्ज़ामिनेशन की ज़रूरत है, उनको हमने हॉस्पिटल में आके जांच कराने के लिए बोला है।